ਇਹਨਾਂ ਨੇ ਅੱਜ ਤਿੰਨ ਸੌ ਦੋ ਦਾ ਭਾਜੀ ਜਿਹੜਾ ਕਰਵਾ ਚੌਥ ਵਾਲੇ ਦਿਨ ਮਤਲਬ ਗੋਲੀਆਂ ਚੱਲੀਆਂ, ਉਹਨਾਂ ਦੇ ਵਿੱਚ ਇਹਨਾਂ ਨੇ ਨਜਾਇਜ਼ ਚੁੱਕ ਕੇ ਲਿਆਂਦਾ ਸਾਨੂੰ। ਖੁਦ ਚੱਲ ਕੇ ਆਏ, ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਘਰ ਗਿਆਂ ਦੱਸੀ ਕੀ ਗੱਲਬਾਤ ਆ ਕੀ ਨਹੀਂ ਆ। ਖੁਦ ਤਿਆਰ ਹੋ ਕੇ ਆਏ ਆ। ਜੇ ਭਾਜੀ ਅਸੀਂ ਭੱਜਣ ਵਾਲੇ ਹੁੰਦੇ ਤਾਂ ਅਸੀਂ ਉਦੋਂ ਰਾਤ ਵੀ ਭੱਜ ਸਕਦੇ ਸੀ। ਠੀਕ ਆ, ਬੰਦਿਆਂ ਨੂੰ ਸ਼ੇਰਾਂ ਵਾਂਗੂ ਅਸੀਂ ਰਹਿ ਕੇ ਨਾਲ ਆਏ ਆ, ਪਰ ਸਾਡੇ ਨਾਲ ਨਜਾਇਜ਼ ਨਾ ਕਰੋ। ਮੇਰੀ ਪ੍ਰਸ਼ਾਸਨ ਅਗਾੜੀ ਇਹੀ ਗੁਹਾਰ, ਨਜਾਇਜ਼ ਨਾ ਕਰੋ। ਅਰੈਸਟ ਕੀਤਾ ਇਹਨਾਂ ਨੇ, ਲਿਆ ਕੇ ਘਰੋਂ ਲਿਆ ਕੇ ਕੋਈ ਗੱਲ ਨਹੀਂ ਦੱਸੀ, ਬੜਾ ਸੋਹਣਾ ਇਹਨਾਂ ਨੇ ਰੱਖਿਆ ਹੈ ਵਧੀਆ। ਇਹਨਾਂ ਨੇ ਸਾਡੇ ਬੰਦਿਆਂ ਨੂੰ ਵੀ ਅਰੈਸਟ ਕਰਕੇ ਹੁਣ ਇਹਨਾਂ ਨੇ ਗ੍ਰਿਫਤਾਰੀ ਪਾਤੀ ਹੈ। ਤੇ ਪਰ ਮੈਂ ਭਾਜੀ ਅੱਜ ਜੇਲ੍ਹ ਨਹੀਂ ਜਾਣ ਦੇਣਾ, ਜੋ ਮਰਜ਼ੀ ਹੋ ਜਾਵੇ। ਭਾਜੀ ਮੈਨੂੰ ਸਾਬਤ ਕਰ ਦੇਵੇ ਜੇ ਮੇਰਾ ਬੰਦਾ ਆ, ਮੇਰਾ ਸਾਰਾ ਪਿੰਡ ਖੜਿਆ ਆ, ਮੇਰਾ ਪਿੰਡ ਕਹਿ ਦੇਵੇ ਵੀ ਜੇ ਮੇਰਾ ਘਰ ਵਾਲਾ ਗੁੰਡਾ ਆ ਤੇ ਮੈਂ ਖੁਦ ਗੋਲੀ ਮਾਰੂ ਆਪਣੇ ਘਰ ਵਾਲੇ ਨੂੰ। ਲੈ ਕੇ ਆਈ ਤੇਰਾ ਘਰ ਵਾਲਾ ਲੈ ਕੇ ਜਾਣਾ ਨਹੀਂ ਤੇ ਮੈਂ ਇੱਥੇ ਅੱਜ ਇਹੀ ਕਹਿੰਦੇ ਵੀ ਬਹੁਤ ਮਾੜਾ ਆ, ਕਿਸੇ ਮਾਂ ਦੇ ਪੁੱਤ ਮਰਨੇ ਨਹੀਂ ਚਾਹੀਦੇ। ਪਰ ਭਾਜੀ ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ, ਸਾਨੂੰ ਕਿਉਂ ਫਸਾਇਆ ਜਾਂਦੇ ਆ?
ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ।
ਸਾਡਾ ਕਿਸੇ ਦੁਸ਼ਮਣੀ ਹੈ ਨਹੀਂ ਭਾਜੀ।
ਮੇਰਾ ਲੜਕਾ ਬਲਦੇਵ ਸਿੰਘ ਆ ਜੀ, ਜਿਹਨੂੰ ਨਜਾਇਜ਼ ਸ਼ੂਟਰ ਬਣਾ ਕੇ ਪਰਚਾ ਕਰ ਦਿੱਤਾ ਗਿਆ ਵਾ। ਮੈਂ ਮਤਲਬ ਇਹ ਨਹੀਂ ਚਾਹੁੰਦਾ ਕਿ ਮੈਂ ਇੰਨੀ ਛੋਟੀ, ਪਹਿਲਾਂ ਤਾਂ ਮੈਂ ਇਹਨਾਂ ਨੂੰ ਪਿਆਰ ਨਾਲ ਗੱਲ ਕਰੂੰਗਾ ਕਿ ਮੇਰਾ ਲੜਕਾ ਛੱਡਤਾ ਜਾਵੇ। ਜੇ ਲੜਕਾ ਛੱਡਤਾ ਜਾਣਗੇ ਪਿਆਰ ਦੇ ਨਾਲ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ, ਜੇ ਨਾ ਛੱਡਣਗੇ ਤੇ ਮੈਂ ਇਸੇ ਤਰ੍ਹਾਂ ਸਾਰਾ ਪਰਿਵਾਰ ਲੈ ਕੇ ਇੱਥੇ ਅ- ਆਪਣੇ ਐਸਐਸਪੀ ਸਾਹਿਬ ਦੇ ਦਫ਼ਤਰ ਬੈਠ ਕੇ ਮੋਰਚਾ ਲਾ ਦੂੰਗਾ। ਇਹ ਪ੍ਰਸ਼ਾਸਨ ਇਹ ਜ਼ਿੰਮੇਵਾਰ ਐ ਪ੍ਰਸ਼ਾਸਨ ਹੋਏਗਾ ਜੀ। ਅਸੀਂ ਅਸੀਂ ਤੇ ਆਪਣਾ ਬੜਾ ਵਧੀਆ ਟਾਈਮ ਪਿੰਡ ਬਹਿ ਕੇ ਕਰ ਰਹੇ ਹਾਂ, ਸਰਪੰਚੀ ਕਰ ਰਹੇ ਹਾਂ। ਪ- ਪੰਜ ਕਿੱਲੇ ਮੇਰੇ ਕੋਲ ਪੈਲੀ ਆ, ਮੈਂ ਬਹੁਤ ਵਧੀਆ ਰੋਟੀ ਖਾ ਰਿਹਾ। ਮੈਂ ਐਸਡੀਓ ਰਿਟਾਇਰ ਹਾਂ ਬਿਜਲੀ ਬੋਰਡ ਚੋਂ ਜੀ।
ਤੁਹਾਡਾ ਬੇਟਾ ਹੈ ਸਰਪੰਚ?
ਹਾਂ, ਬੇਟਾ ਸਰਪੰਚ ਆ ਜੀ, ਬੜੀ ਵਧੀਆ ਰੋਟੀ ਖਾਣ। ਬੇਟਾ ਇੱਕ ਮੇਰਾ ਇਟਲੀ ਚ ਹੈ, ਪਰਿਵਾਰ ਸਮੇਤ ਉੱਥੇ ਬੈਠਾ ਵਾ।
ਇਹਦੇ ਵਿੱਚ ਜਿਹੜਾ ਦਸ ਤਰੀਕ ਨੂੰ ਕਰਵਾ ਚੌਥ ਵਾਲੇ ਦਿਨ ਦੋ ਕਤਲ ਹੋਏ ਆ, ਪਹਿਲੀ ਗੱਲ ਤੇ ਇਹ ਕਿ ਕੰਨਮ ਮਹਾਜਨ ਦਾ ਜਿਹੜਾ ਕਤਲ ਹੋਇਆ ਉਹ ਕੱਲਾ ਬਟਾਲੇ ਨੂੰ ਨਹੀਂ, ਪੂਰੇ ਪੰਜਾਬ ਨੂੰ ਇਸ ਚੀਜ਼ ਦਾ ਦੁੱਖ ਆ, ਦਿਲੋਂ ਦੁੱਖ ਆ ਕਿ ਉਸ ਬੱਚੇ ਦਾ ਨਜਾਇਜ਼ ਕਤਲ ਹੋਇਆ। ਲੋਕਾਂ ਦੇ ਮਨਾਂ 'ਚ ਰੋਸ ਆ, ਸਾਡੇ ਮਨਾਂ 'ਚ ਰੋਸ ਆ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਉਸ ਪਰਿਵਾਰ ਨੂੰ ਇਨਸਾਫ ਕਿੱਦਾਂ ਮਿਲੇ। ਜਿਹੜੇ ਅਸਲੀ ਦੋਸ਼ੀ ਆ, ਅਸਲੀ ਸ਼ੂਟਰ ਨੇ, ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਦਵੇ। ਪੁਲਿਸ ਅਸਲੀ ਸ਼ੂਟਰਾਂ ਨੂੰ ਫੜ ਕੇ ਅੰਦਰ ਦਵੇ, ਨਾ ਕਿ ਕਿਸੇ ਦਾ ਨਜਾਇਜ਼ ਪੁੱਤ ਤੇ ਬਾਹਰ ਤੋਂ ਪੁਲਿਸ ਗੈਂਗਸਟਰ ਬਣਾਵੇ। ਜਦੋਂ ਅਸੀਂ ਕਿਸੇ ਤੇ ਨਜਾਇਜ਼ ਪਰਚਾ ਦਵਾਂਗੇ, ਕਿਸੇ ਤੇ ਨਜਾਇਜ਼ ਐਫ ਆਈ ਆਰ ਤਿੰਨ ਸੌ ਦੋ ਦੀ ਕਰਾਂਗੇ, ਉਹ ਆਲਰੇਡੀ ਉਹਦੀ ਜ਼ਿੰਦਗੀ ਤੇ ਖਤਮ ਹੈ। ਮੈਂ ਕਿਸੇ ਤੇ ਨਾ ਆਰੋਪ ਲਾਉਣਾ ਤੇ ਨਾ ਮੈਨੂੰ ਕੋਈ ਲੋੜ ਆ। ਮੈਂ ਸਿੱਧੇ ਤੌਰ ਤੇ ਗੱਲ ਕਹਿ ਰਿਹਾ ਕਿ ਬਲਦੇਵ ਸਿੰਘ ਅਲੀਵਾਲ ਬਿਲਕੁਲ ਇਸ ਪਰਚੇ ਵਿੱਚ ਨਜਾਇਜ਼ ਆ। ਜੇ ਇੱਕ ਪਰਸੈਂਟ ਬਲਦੇਵ ਸਿੰਘ ਅਲੀਵਾਲ ਦਾ ਕਸੂਰ ਨਿਕਲਦਾ ਹੈ, ਮੈਂ ਉਹਦੇ ਪਰਿਵਾਰ ਦੇ ਨਾਲ ਗੱਲ ਕਰਦਾ, ਨਾਲ ਲੈ ਕੇ ਜਾਣਾ, ਚੌਂਕ 'ਚ ਖਿਲਾਰ ਕੇ ਐਸਐਸਪੀ ਦਫ਼ਤਰ ਅੱਗੇ ਗੋਲੀ ਮਾਰ ਦੇਣ, ਐਨਕਾਊਂਟਰ ਕਰ ਦੇਣ, ਅਸੀਂ ਸੀ ਨਹੀਂ ਕਰਾਂਗੇ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ। ਅੱਜ ਚੌਥਾ ਦਿਨ ਇਹਨਾਂ ਨੂੰ ਥਾਣੇ 'ਚ ਬਹਾਲਿਆ ਦਾ, ਉਹਦੇ ਪਰਿਵਾਰ ਦਾ ਬੁਰਾ ਹਾਲ ਹੈ, ਉਹਦੇ ਮਾਪਿਓ ਦਾ ਬੁਰਾ ਹਾਲ ਹੈ।
ਯਾਰ, ਇਹ ਕੋਈ ਇਨਸਾਫ ਥੋੜਾ ਹੈ। ਅਸਲੀ ਦੋਸ਼ੀ ਲੱਭੀਏ ਆਪਾਂ ਕਿ ਦੋਸ਼ੀ ਅਸਲੀ ਕਿਹੜਾ ਹੈ। ਪੁਲਿਸ ਤਾਂ ਪਤਾ ਹੀ, ਪੁਲਿਸ ਗੱਲ ਕਰਕੇ ਨਹੀਂ ਰਾਜੀ ਸਾਨੂੰ। ਤੇ ਇਹ ਗੱਲ ਕਿ ਇਨਵੈਸਟੀਗੇਸ਼ਨ ਕਰ ਰਹੇ। ਯਾਰ, ਇਨਵੈਸਟੀਗੇਸ਼ਨ ਇਦਾਂ ਥੋੜਾ ਕਰ ਰਹੇ ਆ। ਤੁਸੀਂ ਐਫ ਆਈ ਆਰ ਚ ਦਰਜ ਕਰਤਾ ਉਹਨੂੰ, ਤਾਂ ਤੁਸੀਂ ਦਾਗੀ ਕਰਤਾ ਬਲਦੇਵ ਸਿੰਘ ਨੂੰ। ਮਤਲਬ ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਫੰਡਾ ਇਹ ਹੈ ਕਿ ਤੁਸੀਂ ਅਸਲ ਦੋਸ਼ੀ ਲੱਭ ਕੇ ਕੰਨਮ ਮਹਾਜਨ ਦੇ ਪਰਿਵਾਰ ਨੂੰ ਇਨਸਾਫ ਦਿਓ। ਅਸੀਂ ਇਹ ਚਾਹੁੰਦੇ ਹਾਂ ਕਿ ਸ਼ਾ- ਸਵੇਰ ਤੱਕ ਰਿਲੀਜ਼ ਕਰਨ। ਮੇਰੇ ਕੋਲ ਦੇਖੋ, ਬਲਦੇਵ ਸਿੰਘ ਦਾ ਪਰਿਵਾਰ ਮੇਰੇ ਕੋਲ ਆਇਆ, ਉਹਦੀ ਵਾਈਫ, ਉਹਦਾ ਪਰਿਵਾਰ, ਉਹਦੇ ਬੱਚੇ, ਉਹਦਾ ਫਾਦਰ ਮੈਨੂੰ ਆ ਕੇ ਕਹਿਣ ਲੱਗੇ, ਸਾਡੀ ਮਦਦ ਕਰੋ। ਦੇਖੋ, ਮੈਂ ਪਹਿਲਾਂ ਤੇ ਮੈਂ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਹੱਥ ਜੋੜ ਕੇ ਕਰਨਾ ਚਾਹਨਾ ਕਿ ਜਿਹੜੇ ਮੇਰੇ ਭਰਾ ਗੈਂਗਵਾਰਾਂ ਪੰਜਾਬ 'ਚ ਕਰ ਰਹੇ ਹੋ, ਆਹ ਵੇਖੋ ਲੋਕਾਂ ਦੇ ਪੁੱਤ ਨਜਾਇਜ਼ ਮਰ ਰਿਹਾ, ਇਹ ਕੰਮ ਨਾ ਕਰੋ। ਪੰਜਾਬ ਦੀ ਜਵਾਨੀ ਦਾ ਘਾਣ ਨਾ ਕਰੋ, ਪੰਜਾਬ 'ਚ ਗੈਂਗਵਾਰ ਨਾ ਕਰੋ। ਜੋ ਉਹਦਾ ਪਰਿਵਾਰ ਸਟੈਂਡ ਲਏਗਾ ਬਲਦੇਵ ਸਿੰਘ ਦਾ, ਉਹਦੇ ਵਿੱਚ ਮੈਂ ਆਪਣੇ ਸਾਥੀਆਂ ਸਮੇਤ ਇਹਨਾਂ ਨਾਲ ਧਰਨੇ ਤੇ ਬੈਠਾਂਗਾ, ਪੂਰਾ ਡਟ ਕੇ ਵਿਰੋਧ ਕਰਾਂਗੇ। ਮੈਂ ਦੇਖੋ।
ਤੁਸੀਂ ਦੇਖ ਰਹੇ ਹੋ Star News Punjabi.